ਕੀ ਬਣੂ ਯਾਰ ਜ਼ਿੰਦਗੀ ਦਾ, ਸਮਝ ਨਹੀਂ ਆਉਂਦੀ ਵੀ ਕੋਈ ਪੈਸਾ ਪੂਸਾ ਵੀ ਨਹੀਂ ਸਾਲਾ ਕੋਈ ਕਿੱਧਰੋਂ ਆਉਣਾ ਲੱਗਦਾ। ਕੀ ਕੀਤਾ ਜਾਵੇ, ਸਮਝ ਨਹੀਂ ਆ ਰਹੀ ਕਿਸੇ ਗੱਲ ਦੀ। ਵੀ ਕੰਮ ਕੋਈ ਐਦਾਂ ਦਾ ਹੋਵੇ ਨਾ ਵੀ ਮਿਹਨਤ ਵੀ ਘੱਟ ਹੋਵੇ ਤੇ ਪੈਸਾ ਵੀ ਹੋਵੇ, ਵੀ ਕੀ ਹੋਵੇ। ਇਹ ਕਿੱਧਰ ਨੂੰ ਤੁਰਿਆ ਜਾਂਦਾ ਹੈ?
ਹੈਲੋ।
ਭਾਈ ਜੀ, ਕੀ ਹਾਲ ਆ?
ਹਾਂਜੀ ਭਾਜੀ, ਵਧੀਆ ਜੀ, ਤੁਸੀਂ ਦੱਸੋ ਜੀ।
ਉਹ ਯਾਰ, ਦੱਸਣਾ ਕੀ ਆ, ਕਿਸ਼ਤ ਨਹੀਂ ਆਈ ਤੇਰੀ।
ਠੀਕ। ਉਹ ਭਾਜੀ, ਉਹ ਕਿਸ਼ਤ ਭਾਜੀ ਮੈਂ ਕਰਨਾ ਹੀ ਲੱਗਾ ਸੀ। ਪਤਾ ਕੀ ਚੱਕਰ ਆ ਭਾਜੀ, ਉਹ ਤੁਹਾਨੂੰ ਕੋਈ ਪਤਾ ਕੰਮ ਕਾਰ ਨਹੀਂ ਚੱਲਣ ਦਿਆ।
ਉਹ ਬਾਈ, ਕਿਸ਼ਤ ਤਾਂ ਕਰਾਣੀ ਪਊਗੀ, ਕੰਮ ਨਹੀਂ ਚੱਲਦਾ ਕੋਈ ਗੱਲ ਨਹੀਂ, ਨਹੀਂ ਚੱਲਦਾ ਤਾਂ ਬਾਈ ਮੇਰਾ ਸਮਾਨ ਦੇ ਦੇ।
ਕਿ ਉਹ ਭਾਜੀ, ਸਮਾਨ ਤੁਹਾਨੂੰ ਪਤਾ ਕਿੰਨਾ ਔਖਾ ਬਣਦਾ ਆ, ਇੰਨਾ ਹੀ ਮੁਸ਼ਕਿਲਾਂ ਨਾਲ ਸਮਾਨ ਬਣਦਾ ਆ।
ਉਹ ਕਿਵੇਂ ਬੜਾ ਪਰੇਸ਼ਾਨ ਜਿਹਾ, ਕੀ ਚੱਕਰ? ਬੜੀ ਧੌਣ ਸੱਟੀ ਗੁਰੂਆ, ਕੀ ਹੋ ਗਿਆ?
ਉਹ ਯਾਰ ਦੱਸਣਾ ਕਿ ਯਾਰ ਤੈਨੂੰ ਵੀ ਪਤਾ ਹੀ ਆ, ਕੰਮ ਘਰ ਚੱਲਣ ਨਹੀਂ ਡਿਆ, ਕਿਸ਼ਤਾਂ ਵਾਲਿਆਂ ਲਹੂ ਪੀਤਾ ਗਾ ਭਰਾ, ਹੁਣ ਕੀ ਕਰੀਏ ਯਾਰ ਦੱਸ।
ਯਾਰ ਗੱਲ ਤੇ ਸਹੀ, ਕਿਸ਼ਤਾਂ ਵਾਲੇ ਬੜਾ ਤੰਗ ਕਰਦੇ ਨੇ ਗੁਰੂਆ।
ਹੋਰ ਯਾਰ ਮੇਰਾ ਹੂੰ
ਸਾਡੇ ਵੀ ਕਾਰ ਏਸੀ ਤੇ ਲਵਾ ਲਿਆ ਪਰ ਨਹੀਂ, ਤੰਗ ਬੜਾ ਕਰਦੇ।
ਯਾਰ ਤੈਨੂੰ
ਕੀ ਕੀਤਾ ਜਾਵੇ ਯਾਰ? ਉਹ ਤਰੋੜੇ ਪਏ ਨੇ ਭਰਾ, ਪਹਿਲਾਂ ਬੱਲੀਆਂ ਚੁਗੀਆਂ ਇੱਥੋਂ ਐ ਵੇ, ਬੱਲੀਆਂ ਚੁਗੀਆਂ, ਗੱਲ ਨਹੀਂ ਬਣੀ। ਕੀ ਕੀਤਾ ਜਾਵੇ ਹੁਣ ਤੂੰ ਦੱਸ।
ਯਾਰ ਦਿਹਾੜੀਆਂ ਲਾ ਕੇ ਗੱਲ ਨਹੀਂ ਬਣਨੀ ਯਾਰ ਆਪਣੇ।
ਇਹ ਤੇ ਹੈਗਾ ਹੈਂ।
ਮੇਰੀ ਪਤਾ ਕੀ ਸਲਾਹ ਆ ਯਾਰ? ਯਾਰ ਆਪਾਂ ਚੋਰੀਆਂ ਨਾ ਕਰਨ ਲੱਗ ਜੀਏ।
ਚੋਰੀਆਂ?
ਹੂੰ
ਚੋਰੀਆਂ ਦਾ ਯਾਰ ਐ ਤੇ ਠੀਕ ਹੈ ਕੰਮ, ਪਰ ਪਤਾ ਕਿੱਦਾਂ ਬਾਈ ਵੀ ਪੁਲਿਸ ਅੱਜ ਕੱਲ੍ਹ ਤੈਨੂੰ ਪਤਾ ਪੰਜਾਬ ਪੁਲਿਸ ਦੇ ਕਾਨੂੰਨ ਕਿੰਨੇ ਸਖਤ ਨੇ, ਸੇਕਦੇ ਬੜਾ ਨੇ ਉਹ।
ਹੂੰ ਹੂੰ। ਓ ਯਾਰ, ਸੇਕਣ ਦੀ ਗੱਲ ਥੋੜੀ ਨਾ ਆਪਣੀ।
ਹਾਂ।
ਆਪਣੀ ਗੱਲ, ਮੇਰੀ ਗੱਲ ਸੁਣ, ਆਪਾਂ ਸਿੱਕ ਤਾਂ ਜਾਵਾਂਗੇ ਜੇ ਆਪਾਂ ਫੜੇ ਜਾਵਾਂਗੇ। ਆਪਾਂ ਤਾਂ ਬੰਦੇ ਹੀ ਬਹੁਤ ਤੇਜ਼ ਆ, ਆਪਾਂ ਐ ਕਿਵੇਂ ਸਿੱਕ ਜਾਵਾਂਗੇ ਵੀਰੇ?
ਗੱਲ ਤੇ ਤੇਰੀ ਠੀਕ ਹੈ, ਬੰਦੇ ਤਾਂ ਆਪਾਂ ਤੇਜ਼ ਆ, ਉਹ ਤੇ ਮੈਨੂੰ ਪਤਾ ਆ ਬੰਦੇ ਤੇਜ਼ ਆ, ਪਰ ਚੋਰੀਆਂ ਕਰਕੇ ਵੀ ਸਮਾਨ ਕਿਹਨੂੰ ਵੇਚਿਆ ਕਰੀਏ?
ਹਾਂ ਹਾਂ।
ਇਹ ਬੰਦਾ ਹੈਗਾ ਕੋਈ ਤੇਰੇ ਹੱਕ 'ਚ?
ਇੱਕ ਬੰਦਾ ਹੈਗਾ ਆ।
ਹੈਗਾ ਆ?
ਹਾਂ।
ਕਿਹੜਾ ਆ ਉਹ?
ਉਹ ਬੰਦਾ ਮਤਲਬ ਕੰਮ ਕੋਈ ਨਹੀਂ ਕਰਦਾ, ਪੈਸਾ ਬਹੁਤ ਕਮਾਉਂਦਾ ਆ।
ਹੈਂ? ਇਹ ਕਿੱਦਾਂ ਹੋ ਜੇ ਕੰਮ ਨਾ ਕਰੇ ਪੈਸਾ ਬੜਾ ਕਮਾਵੇ, ਆਪਣੇ ਕੋਲ ਗੱਪਾਂ ਛੱਡੀ ਜਾਂਦਾ ਤੂੰ।
ਯਾਰ ਗੱਪਾਂ ਛੱਡਣ ਵਾਲੀ ਕੋਈ ਗੱਲ ਨਹੀਂ।
ਹੈਂ?
ਮੈਂ ਤੈਨੂੰ ਬੰਦੇ ਨਾਲ ਬਹੁ, ਵੈਸੇ ਬੰਦਾ ਮਿਲਦਾ ਨਹੀਂ ਹੈਗਾ ਕਿਧਰੇ ਆ।
ਕਿਉਂ, ਬੰਗਲਾਦੇਸ਼ 'ਚ ਰਹਿੰਦਾ, ਮਿਲਦਾ ਨਹੀਂ?
ਮਿਲਦਾ ਤਾਂ ਪਿੰਡ 'ਚ ਹੀ ਰਹਿੰਦਾ ਆ।
ਹੈਂ?
ਮਿਲਣ ਦੀ ਕਿਹੜੀ ਗੱਲ ਆ, ਮਿਲ ਤਾਂ ਜਾਂਦਾ ਪਰ ਹੁਣ ਲੋਕਾਂ ਨੂੰ ਘੱਟ ਮਿਲਦਾ, ਹੁਣ ਤਗੜਾ ਹੋ ਗਿਆ ਨਾ ਬੰਦਾ ਅੱਗੋਂ।
ਤਗੜਾ ਕਿਵੇਂ? ਖੁਰਾਕ ਖਰੂ ਖਾਂਦਾ ਕੋਈ, ਸਿਹਤ ਸੁੱਧ ਦੇਸੀ ਘਿਓ ਖਾਂਦਾ, ਤਗੜਾ ਹੋ ਗਿਆ?
ਓਏ ਹੋਏ ਯਾਰ, ਦੇਸੀ ਘਿਓ ਥੋੜੀ ਨਾ ਯਾਰ।
ਹੈਂ? ਹੈਂ?
ਮੇਰੀ ਗੱਲ ਸੁਣ, ਉਹ ਚੋਰੀਆਂ ਕਰਕੇ ਨਾ ਉਹ ਤਗੜਾ ਹੋ ਗਿਆ, ਪਰ ਪਿੰਡ 'ਚ ਕਿਸੇ ਨੂੰ ਨਹੀਂ ਪਤਾ ਵੀ ਉਹ ਚੋਰੀਆਂ ਕਰਦਾ ਆ।
ਹੈਂ?
ਉਹ ਵੈਸੇ ਬਹੁਤ ਪੈਸੇ ਵਾਲਾ ਬੰਦਾ ਹੋ ਗਿਆ ਹੁਣ ਤਾਂ।
ਅੱਛਾ, ਮਤਲਬ ਰਿਚ ਬੰਦਾ ਏ। ਓਏ ਹਜੇ ਵੀ ਚੋਰੀਆਂ ਕਰਦਾ ਯਾਰ ਫਿਰ ਉਹ ਬੰਦਾ?
ਉਹ ਹੁਣ ਕਾਹਦੀਆਂ ਚੋਰੀਆਂ ਕਰਨੀਆਂ, ਹੁਣ ਤਾਂ ਉਹ ਤਗੜਾ ਹੋ ਗਿਆ। ਹੁਣ ਤਾਂ ਉਹ ਪਤਾ ਕੀ ਕਰਦਾ ਆ, ਚੋਰੀਆਂ ਦਾ ਜਿਹੜਾ ਸਮਾਨ ਹੁੰਦਾ ਆ ਆਪਣੇ ਵਰਗਿਆਂ ਤੋਂ ਖਰੀਦ ਕੇ ਉਹ ਗਾਂਹ ਵੇਚਦਾ ਆ ਬੰਦਿਆਂ ਨੂੰ।
ਹੈਂ? ਹਾਂ ਹਾਂ, ਅੱਛਾ, ਗਾਂ ਅੱਗੇ ਗਾਂ।
ਹਾਂ ਹਾਂ, ਤੇ ਉਹ ਬਹੁਤ ਜ਼ਿਆਦਾ ਸਮਾਨ ਵੇਚਦਾ ਆ ਤੇ ਉੱਤੋਂ ਬਹੁਤ ਜ਼ਿਆਦਾ ਪੈਸਾ ਕਮਾ ਰਿਹਾ, ਬਹੁਤ ਤਗੜਾ ਬੰਦਾ, ਉਹਦੀ ਕੋਠੀ ਵੀ ਹੈਗੀ ਆਪਣੀ ਹੁਣ ਤਾਂ।
ਚੱਲ ਫਿਰ ਗੁਰੂਆ, ਫਿਰ ਅੱਜ ਹੀ ਡੱਕ ਦਈਏ ਕੰਮ ਨੂੰ, ਕਾਰਵਾਈ ਪਾ ਦਈਏ ਅੱਜ ਸ਼ਾਮ ਨੂੰ ਕਾਰਵਾਈ ਪਾ ਦਈਏ ਫਿਰ।
ਮੈਂ ਤੈਨੂੰ ਬੰਦਾ ਬਣਾਨਾ ਉਹਨੇ, ਪਰ ਆਪਾਂ ਨੂੰ ਯਾਰ ਏਦਾਂ ਮਿਲਣਾ ਨਹੀਂ ਹੈਗਾ।
ਹਾਂ, ਕਿਉਂ?
ਹਾਂ, ਕੋਈ ਗੱਲ ਉਹ ਛੇਤੀ ਮਿਲਦਾ ਨਹੀਂ ਹੈਗਾ, ਕਿਸੇ ਨੂੰ ਕਹਿਣਾ ਪੈਣਾ ਹੈ ਅੱਗੇ ਬੰਦੇ ਨੂੰ, ਫਿਰ ਮਿਲੂ ਉਹ।
ਉਹ ਮਿਲੀਏ ਫਿਰ ਬੰਦੇ ਨੂੰ, ਫਿਰ ਲੰਘ ਹੀ ਨਾ ਜਾਵੇ ਗੁਰੂਆ।
ਚੱਲ ਫਿਰ। ਨਹੀਂ ਨਹੀਂ, ਚੱਲ ਆ ਫਿਰ, ਆ ਫਿਰ।
ਹੈ, ਚੱਲ ਫਿਰ।
ਇੱਕ ਮਿੰਟ।
ਕੀ ਹੋ ਗਿਆ?
ਓ ਯਾਰ ਉਹ ਰੁਕ ਜਾ, ਬੱਲੀਆਂ ਜੇ ਚੁਗੀਆਂ ਸੀ ਪਤਾ ਕਿੱਦਾਂ?
ਓਏ ਕਿੱਧਰ ਨੂੰ ਗਿਆ?
ਉਹ ਮੈਂ 10-5 ਰੁਪਏ ਬਣ ਜਾਣਗੇ, ਸ਼ਾਮ ਨੂੰ ਆਂਡੇ ਖਾਵਾਂਗੇ।
ਉਹ ਅੱਛਾ ਭਰਾ, ਬੱਲੀਆਂ ਨੂੰ ਤੈਨੂੰ ਅਮੀਰ ਬਣਾਉਣ ਦੀ ਸਲਾਹ, ਤੂੰ ਬੱਲੀਆਂ ਚੱਕੀ।
ਹੈਂ ਸੱਚੀ?
ਹਾਂ ਚੱਲ ਆ, ਚੱਲ ਅਮੀਰ ਚੱਲ ਚੱਲੀਏ।
ਚੱਲ ਫਿਰ ਚੱਲ, ਆ ਜਾ ਆ ਜਾ, ਚੱਲ ਗੱਲ ਬਣੀ ਜਾਵੇ। ਠੀਕ ਹੈ ਯਾਰ।
ਆ ਕੋਠੀ
ਇਹ ਕੋਠੀ ਹੈ, ਠੀਕ ਹੈ, ਤਕੜੀ ਆ ਬਾਈ। ਚੱਲ ਮਾਰ ਫਿਰ ਆਵਾਜ਼।
ਤਾਂ ਹੀ ਤਾਂ ਤੈਨੂੰ ਲੈ ਕੇ ਆਇਆ ਆ। ਬਾਈ ਜੀ,
ਉਹ ਬਾਈ ਕੋਈ ਗੱਲ ਨਹੀਂ, ਮਾਲ ਤਾਂ ਪਹੁੰਚਾ ਦੂੰ ਮੈਂ। ਉਹ ਬਾਈ ਜੀ ਅੱਗੇ ਕਦੇ ਮਾਲ ਰੁਕਿਆ ਆਪਣਾ? ਉਹ ਨਹੀਂ ਨਹੀਂ ਬਾਈ, ਨਾਕੇ ਤਾਂ ਲੱਗਦੇ ਰਹਿੰਦੇ ਆ, ਪਰ ਆਪਣਾ ਮਾਲ ਪਹੁੰਚ ਜਾਂਦਾ, ਟੈਨਸ਼ਨ ਨਾ ਲਓ ਤੁਸੀਂ।
ਬਾਈ ਜੀ
ਕੌਣ ਹੈ? ਦੇਖ ਕੇ ਆ ਯਾਰ ਕੌਣ ਹੈ।
ਹਾਂ, ਦੱਸੋ।
ਬਾਈ ਜੀ ਨੂੰ ਮਿਲਣਾ ਸੀ ਯਾਰ, ਕੰਮ ਸੀ ਬਾਈ ਜੀ ਨਾਲ।
ਕਿਉਂ? ਕੀ ਕੰਮ ਸੀ?
ਉਹ ਮਿਲਾ ਦੋ ਭਾਜੀ, ਬਾਈ ਜੀ ਨਾਲ ਕੰਮ ਸੀ ਯਾਰ।
ਉਹ ਮਿਲਾ ਦਿਓ ਭਾਜੀ ਮਾੜਾ ਜਿਹਾ ਕੰਮ ਸੀ ਯਾਰ ਕੋਈ
ਕੰਮ ਕੀ ਸੀ?
ਕੰਮ। ਭਾਜੀ ਹੁਣ ਮਿਲ ਕੇ ਹੀ ਦੱਸਾਂਗੇ ਬਾਈ ਜੀ ਨੂੰ, ਮਿਲਾ ਦਿਓ ਮਾੜਾ ਜਿਹਾ।
ਬਾਈ ਜੀ ਨੂੰ ਮਿਲ ਕੇ ਦੱਸਾਂਗੇ ਬਾਈ।
ਕੋਈ ਨਹੀਂ, ਪੁੱਛ ਲੈਂਦਾ।
ਓਏ ਆਣ ਦੇ, ਆਣ ਦੇ, ਕੌਣ ਹੈ?
ਜੋ ਓਏ।
ਗੱਲ ਬਣ ਜਾਣੀ ਏ।
ਆ ਰਹੇ ਬਾਈ। ਹੋਰ ਬਾਈ ਜੀ ਠੀਕ ਹੋ?
ਸਤਿ ਸ਼੍ਰੀ ਅਕਾਲ ਭਾਈ, ਹੋਰ ਕਿਵੇਂ, ਠੀਕ ਹੋ?
ਸਤਿ ਸ਼੍ਰੀ ਅਕਾਲ। ਵਧੀਆ,
ਉਹ ਬਾਈ ਜੀ ਗੱਲਬਾਤ ਜੀ ਕਰਨੀ ਸੀ ਆਪਾਂ ਕੋਈ।
ਕਰੋ, ਦੱਸੋ।
ਦੱਸ
ਮੈਂ ਤੂੰ ਦੱਸ ਦੇ।
ਉਹ ਬੋਲੋ।
ਭਾਈ।
ਉਹ ਬਾਈ ਜੀ ਆਪਣਾ ਨਾ ਕੰਮ ਕਾਰ ਤੁਹਾਨੂੰ ਪਤਾ ਚੱਲ ਨਹੀਂ ਰਿਹਾ, ਤੇ ਆਹ ਕਿਸ਼ਤਾਂ ਵਾਲੇ ਨੇ ਲਹੂ ਪੀਤਾ ਪਿਆ ਸਾਡਾ।
ਭਾਜੀ ਗੱਲ ਪਤਾ ਕਿੱਦਾਂ,
ਮੈਂ ਕਰ ਸਕਦਾ।
ਤੁਹਾਡਾ ਨਾਮ ਬੜਾ ਸੁਣਿਆ ਭਾਜੀ, ਨਾਮ ਬੜਾ ਸੁਣਿਆ ਤੁਹਾਡਾ ਯਾਰ ਇਲਾਕੇ 'ਚ।
ਹੁਣ ਭਾਜੀ ਤੁਹਾਡੇ ਕੋਲ ਤਾਂ ਹੀ ਆਏ ਆ।
ਕਾਹਦੇ ਚ?
ਉਹ ਭਾਜੀ ਹੁਣ ਤੁਹਾਨੂੰ ਮੈਂ ਹੀ ਗੱਲ ਕਰ ਦਿੰਦੇ ਆ।
ਦੱਸ ਮਾੜਾ ਜਿਹਾ ਯਾਰ,
ਹੁਣ ਮੈਂ ਤੁਹਾਨੂੰ ਭਾਜੀ ਕਹਿਣਾ ਵੀ ਮਾੜਾ ਮੋਟਾ ਤੁਸੀਂ ਕੋਈ ਕੰਮ ਹੀ ਦੇ ਦਿਓ ਸਾਨੂੰ। ਤੁਸੀਂ ਤੁਹਾਡੀ ਕੋਠੀ ਐ ਐਡੀ, ਪੈਸਾ ਕੋਲ ਆ ਸਾਡੇ,
ਕੰਮ ਕਰ ਦੇ ਦਿਓ ਕੋਈ।
ਅੱਛਾ,
ਅਸੀਂ ਕੋਈ ਕੰਮ।
ਹਾਂਜੀ ਹਾਂਜੀ, ਕੰਮ ਕਰ ਲਈ ਆਏ ਆ ਭਾਜੀ।
ਕੰਮ ਲੱਭਣ ਆਏ ਹੋ?
ਹਾਂਜੀ।
ਹਾਂਜੀ ਹਾਂਜੀ।
ਮੈਂ ਕਿਹਾ ਖਰੇ ਲੋਹੜੀ ਮੰਗਣ ਆਏ, ਜਿਹੜੇ ਹਿਸਾਬ ਨਾਲ ਸੰਗੀ ਜਾਂਦੇ ਹੋ।
ਉਹ ਨਹੀਂ ਨਹੀਂ ਭਾਜੀ, ਲੋੜ ਹੀ ਨਹੀਂ, ਫਿਰ ਡਰ ਜਿਹਾ ਲੱਗਦਾ ਨਾ ਭਾਜੀ ਦੇਖ ਕੇ,
ਲੋਹੜੀ ਤੇ ਵੀ ਭਾਈ ਸਾਨੂੰ ਕਿਹੜਾ ਕੋਈ ਪੈਸਾ ਦਿੰਦਾ ਆ।
ਹੁਣ ਕੀ ਕੀ ਕੰਮ ਕੀ ਕਰ ਲੈਂਦੇ ਹੋ?
ਡਰ ਜਿਹਾ ਲੱਗਿਆ ਨਾ ਦੇਖ ਕੇ, ਅਸੀਂ ਕਿਹਾ ਚੱਲ ਸਿੱਧੀ।
ਭਾਜੀ ਜੋ ਕਹੋਗੇ ਕਰ ਲਾਂਗੇ ਭਾਜੀ।
ਕੰਮ ਭਾਜੀ ਤੁਸੀਂ ਕੋਈ ਵੀ ਦੇ ਦਿਓ ਨਾ, ਕੋਈ ਵੀ ਦੇ ਦਿਓ, ਉਹ ਹੀ ਕਰ ਦਾਂਗੇ।
ਭਾਜੀ ਹਾਂਜੀ
ਦੇਖ ਮੇਰੀ ਗੱਲ ਸੁਣ,
ਹਾਂਜੀ ਹਾਂਜੀ।
ਕੰਮ ਹੈਗਾ ਆਪਣਾ 2 ਨੰਬਰ ਦਾ।
ਅੱਛਾ
ਲੋਕਾਂ ਕੋਲ ਸਮਾਨ ਖੋਹਣਾ ਤੇ ਮੈਨੂੰ ਦੇਣਾ,
ਠੀਕ ਆ।
ਅੱਛਾ ਜੀ।
ਤੁਹਾਨੂੰ ਤੁਹਾਡੀ ਮਿਹਨਤ ਮਿਲ ਜੂ, ਉਹ ਮੈਂ ਆਪਣਾ ਕੰਮ ਚਲਾਉਂਦਾ ਰਹੂੰਗਾ।
ਹਾਂਜੀ ਹਾਂਜੀ।
ਅੱਛਾ ਇਹ ਫਿਰ ਦੱਸ।
ਮਨਜ਼ੂਰ ਹੈ?
ਕੋਈ ਨਹੀਂ ਭਾਜੀ, ਕੋਈ ਨਹੀਂ, ਫਿਰ ਸ਼ਾਮ।
ਕੱਲ ਨੂੰ ਫੜੇ ਗਏ ਤੇ ਮੇਰਾ ਨਾਮ ਨਹੀਂ ਲੈਣਾ।
ਹਾਂਜੀ ਹਾਂਜੀ। ਨਹੀਂ ਨਹੀਂ ਭਾਜੀ, ਤੁਹਾਡਾ ਨਾਮ ਆਪਾਂ ਕਦੋਂ ਲੈਣਾ।
ਤੁਸੀਂ ਮੈਨੂੰ ਨਹੀਂ ਜਾਣਦੇ, ਮੈਂ ਤੁਹਾਨੂੰ ਨਹੀਂ ਜਾਣਦਾ।
ਹਾਂਜੀ ਹਾਂਜੀ। ਠੀਕ ਆ ਜੀ, ਠੀਕ ਆ, ਕੋਈ ਗੱਲ।
ਚਲੋ ਅੱਜ ਤੋਂ ਤੁਹਾਡਾ ਕੰਮ ਸ਼ੁਰੂ ਹੈ, ਜਾਓ।
ਠੀਕ ਕੱਲ ਤੋਂ ਆ ਰਹੀ ਹੈ ਫਿਰ ਬਾਈ ਜੀ?
ਠੀਕ ਆ ਜੀ,
ਉਹ ਮੈਂ ਕਹਿੰਦਾ ਅੱਜ ਤੋਂ ਹੀ ਆਓ।
ਠੀਕ ਆ, ਅੱਜ ਤੇ
ਅੱਜ ਤੋਂ ਹੀ ਬਾਬਾ ਸ਼ਾਮ ਨੂੰ ਫਿਰ ਮਿਲਦੇ ਆ ਭਾਜੀ ਤੁਹਾਨੂੰ।
ਹਾਂ ਜਾਓ, ਸ਼ੁਰੂ ਕਰੋ ਕੰਮ। ਸਮਝ ਕੇ ਕੀ ਕਰਨਾ ਹੈ?
ਹਾਂਜੀ ਹਾਂਜੀ
ਹਾਂਜੀ ਹਾਂਜੀ, ਕੋਈ ਗੱਲ ਨਹੀਂ।
ਚਲੋ ਐਸ਼
ਠੀਕ ਆ,
ਕੋਈ ਚੀਜ਼ ਛੱਡਦੇ ਤੇ ਨਹੀਂ?
ਕਰੋ।
ਮੋਬਾਈਲ ਫੋਨ, ਸਰੀਆ ਸੁਰੀਆ ਜੋ ਵੀ।
ਉਹ ਮੈਂ ਕਹਿੰਦਾ ਤੁਸੀਂ ਲੋਕਾਂ ਦੇ ਘਰੋਂ ਮਾਚਿਸ ਵੀ ਖੋਹ ਲਿਆਓਗੇ ਨਾ, ਉਹ ਵੀ ਮੈਂ ਖਰੀਦ ਲੂੰਗਾ।
ਹਾਂਜੀ ਠੀਕ ਹੈ,
ਠੀਕ ਆ ਬਾਈ।
ਉਹ ਤੁਹਾਡੀ ਹਿੰਮਤ ਹੈ, ਜਾਓ।
ਹੁਣ ਬਾਈ ਅਸੀਂ ਫਿਰ ਆਉਂਦੇ ਆ ਕਿਧਰੋਂ, ਦੇਖਦੇ ਆ ਜੇ ਦਾ
ਠੀਕ ਹੈ,
ਉਹ ਜਾਓ ਜਾਓ ਜਾਓ, ਐਸ਼ ਕਰੋ।
ਲੱਗਾ।
ਠੀਕ ਹੈ, ਠੀਕ। ਚੱਲ ਵਾਹ, ਹੈਂ, ਚੱਲ ਚੱਲ।
ਦੇਖਣਾ ਗੱਲ ਬਾਤ ਹੋਰ ਕੀ ਯਾਰ, ਮੈਂ ਤੈਨੂੰ ਤਾਂ ਹੀ ਲੈ ਕੇ ਆਇਆ ਸੀ ਆਪਣੀ ਗੱਲਬਾਤ।
ਹਾਂ ਉਹ ਭਰਾਵਾ, ਮੈਨੂੰ ਤੇ ਬੰਦਾ ਵੇਖ ਕੇ ਡਰ ਲੱਗ ਗਿਆ, ਅੱਖਾਂ ਵੇਖਿਆ ਉਹਦੀਆਂ ਸਰਦਾਰ ਦੀਆਂ,
ਉਹ ਰੋਬ ਆ ਮਾਮਾ, ਤਗੜਾ ਬੰਦਾ ਆ, ਹੁਣ ਤਾਂ ਅੱਖਾਂ ਹੀ ਐਵੇਂ।
ਉਹ ਫੀਮ ਫੂਮ ਖਾਂਦਾ ਹੈ।
ਤੂੰ ਟੈਨਸ਼ਨ ਨਾ ਲੈ, ਆਪਾਂ ਵੀ ਐਵੇਂ ਜਿਹੇ ਹੋਵਾਂਗੇ ਰੋਬ ਵਾਲੇ।
ਹੈਂ ਚੱਲ।
ਹਾਂ
ਖਿੱਚ ਦੇ, ਖਿੱਚ।
ਉਹ ਮੇਰਾ ਫੋਨ ਲੈ ਗਿਆ, ਮੇਰਾ ਫੋਨ ਲੈ ਗਿਆ।
ਉਹ ਫੜੋ ਯਾਰ, ਫੜੋ ਯਾਰ। ਵਧੀਆ ਮਿਲ ਗਿਆ ਯਾਰ।
ਫੋਨ ਵਧੀਆ ਯਾਰ।
ਹਾਂ, ਉਹ ਹੁਣ ਤਾਂ ਲਾ ਦੇ ਯਾਰ। ਹਾਂ, ਹੋਰ ਬਾਈ ਜੀ?
ਓਏ ਆ ਵੀ ਮੁੰਡਿਓ।
ਕੀ ਹਾਲ ਆ ਭਾਈ?
ਵਧੀਆ ਵਧੀਆ।
ਹਾਂ ਬਾਈ।
ਇਹ ਸਮਾਨ ਭਾਈ।
ਹੁਣੀ ਤਾਂ ਬਹੁਤ ਵਧੀਆ ਕੀਤੀ ਆ ਤੁਸੀਂ।
ਹੋਰ ਏਦਾਂ ਹੀ ਆ ਫਿਰ।
ਆਹ ਤਾਂ ਇੱਕ ਨੰਬਰ ਹੈ।
ਇੱਕ ਨੰਬਰ ਨਹੀਂ ਹੈਗਾ ਭਾਈ, ਭੁੱਲ ਗਏ ਕੀ?
ਭਾਜੀ ਇੱਕ ਨੰਬਰ ਨਹੀਂ
ਦੋ ਨੰਬਰ, ਵਾਹ ਵੀ ਸਿੱਖ ਗਏ, ਸਿੱਖ ਗਏ ਮੁੰਡੇ।
ਦੋ ਨੰਬਰ ਭੁੱਲ ਗਏ? ਹਾਂਜੀ ਹਾਂਜੀ।
ਲਾ ਵੀ ਤੁਹਾਡੀ ਮਿਹਨਤ ਤੇ ਤੁਹਾਨੂੰ ਪੈਸੇ ਦਿਆਂ ਮੈਂ।
ਲਓ ਫਿਰ ਮਾਲ ਭਾਜੀ ਵਧੀਆ ਹੈ।
ਭਾਈ, ਦੇਖ ਲਓ ਬਾਕੀ।
ਕੋਈ ਨਹੀਂ,
ਪੂਰੇ ਬਣੇ ਪੈਸੇ।
ਨਹੀਂ, ਮੈਂ ਕਿਹਾ ਮਤਲਬ
ਦੇਖੇ ਵਰਗਾ ਹੀ ਸਾਨੂੰ ਤਾਂ ਹੱਥ 'ਚ ਫੜ ਕੇ ਪਤਾ ਤਾਂ ਕਿੰਨੇ ਦੀ ਚੀਜ਼ ਆ।
ਆਹੋ, ਤੁਸੀਂ ਵੈਸੇ ਚੋਰੀਆਂ ਕਰਵਾਉਂਦੇ ਰਹਿੰਦੇ ਹੋ।
ਉਹ ਇਹ ਤਾਂ ਹੈ। ਆ ਲਾ।
ਭਾਈ ਇਹ ਘੱਟ ਨਹੀਂ ਯਾਰ।
ਘੱਟ ਨੇ।
100 ਖੰਡ ਕਰਦੇ ਹੋਰ।
ਉਹ ਇੱਕ ਨੋਟ ਨੂੰ ਦੋ ਵਾਰੀ ਗਿਣ ਲਾ, ਤੈਨੂੰ ਵੱਧ ਲੱਗਣਗੇ।
ਉਹ ਭਾਜੀ ਚਲੋ।
ਉਹ ਨਹੀਂ ਨਹੀਂ, ਠੀਕ ਹੈ, ਠੀਕ ਹੈ ਯਾਰ।
100 ਖੰਡ, 100 ਖੰਡ ਭਾਜੀ, ਆਂਡੇ ਉਂਡੇ ਖਾ ਲਾਂਗੇ। 100 ਖੰਡ, 100 ਖੰਡ ਕਰਦੇ ਹੋਰ।
ਯਾਰ ਇੱਕ ਤਾਂ ਤੂੰ ਆਂਡੇ ਬਹੁਤ ਖਾਂਦਾ, ਆਂਡੇ ਖਾ ਖਾ ਕੇ ਤਾਂ ਇੰਨਾ ਤਗੜਾ ਹੋਇਆ ਪਿਆ।
ਆਂਡੇ ਤੈਨੂੰ ਪਤਾ ਫਿਰ। ਹੋਰ।
ਆ ਫੜ, ਚੱਲ ਜਾਓ ਹੁਣ।
ਚਲੋ।
ਚਲੋ।
ਅੱਗੇ ਮਿਹਨਤ ਕਰੋ, ਵੱਧ ਲਿਆਓ ਯਾਰ, ਵੱਧ ਲੈ ਜਾਓ, ਆਪਾਂ
ਕੋਈ ਨਹੀਂ, ਕੋਈ
ਕੋਈ ਗੱਲ
ਤਾਂ ਕੋਈ ਨਹੀਂ।
ਠੀਕ ਆ, ਠੀਕ ਆ
ਕੋਈ ਗੱਲ ਨਹੀਂ ਭਾਈ।
ਜਾਓ, ਐਸ਼ ਕਰੋ, ਐਸ਼।
ਜੀ, ਓਕੇ। ਸੱਟ ਬਣ ਗਈ, ਪਤਾ ਕੀ ਵਧੀਆ ਹੈ।
ਆ ਲੈ ਹੁਣ ਆਪਾਂ ਵੰਡਣੇ ਆ ਕਿ ਕੀ ਕਰੀਏ?
ਵੰਡਣੇ ਨਹੀਂ, ਵੰਡਣੇ ਹੁਣ ਬਾਅਦ 'ਚ ਕੋਈ ਗੱਲ।
ਹੋਰ ਬਾਈ ਜੀ? ਵਧੀਆ ਵਧੀਆ ਬਾਈ ਜੀ।
ਵਧੀਆ ਵਧੀਆ।
ਦੁਕਾਨ ਹੈਗੀ ਯਾਰ ਇੱਥੇ ਕੋਈ ਕਰਿਆਨੇ ਦੀ ਯਾਰ?
ਹਾਂ ਭਾਈ, ਇਹ ਨਾਲ ਹੀ ਆ, ਖੱਬੇ ਹੱਥ ਹੀ ਆ।
ਅੱਛਾ।
ਹਾਂ, ਕਰਿਆਨੇ ਦੀ ਕਹਿ ਰਹੇ ਹੋ?
ਹਾਂਜੀ ਹਾਂਜੀ।
ਹਾਂ, ਉੱਧਰ ਹੀ ਨਾਲ ਹੀ ਆਪਣੀ।
ਅੱਛਾ ਠੀਕ।
ਹਾਂ, ਇੱਧਰ ਦੀ ਹੈ।
ਉਹ ਮੇਰੇ ਚਾਚੀ ਗੁਰੂ ਅੱਜ ਨਿਆਰਾ ਬੰਨਿਆ, ਅੱਜ ਨਿਆਰਾ ਆਏਗਾ ਹੋਊਗਾ।
ਵਧੀਆ ਨਾ ਅੱਜ ਪੂਰੀ ਚਾਂਦੀ ਦੀ ਆ, ਹੁਣ ਪੈਸੇ ਮੋਟੇ ਮੰਗੀ।
ਉਹ ਗੱਲ ਕਰ ਲੈਨੇ ਆਪਾਂ ਕਿਹੜਾ ਏਦਾਂ।
ਆਹੋ ਠੀਕ।
ਹੋਰ ਬਾਈ ਜੀ?
ਸਤਿ ਸ਼੍ਰੀ ਅਕਾਲ ਭਾਜੀ, ਠੀਕ ਹੋ?
ਸਤਿ ਸ਼੍ਰੀ ਅਕਾਲ। ਬੜੀ ਤੇਜ਼ ਆਂਦੇ ਯਾਰ ਤੁਸੀਂ।
ਯਾਰ ਬਾਈ, ਬਾਈ ਸਮਾਨ ਲੈ ਕੇ ਆਏ
ਉਹ ਭਾਜੀ ਫਿਰ ਤੈਨੂੰ ਪਤਾ ਵੀ ਕਿਸ਼ਤਾਂ ਕੁਸ਼ਤਾਂ ਛੇਤੀ ਲਾ ਦਈਏ ਨਾ।
ਉਹ ਬੱਲੇ ਬੱਲੇ,
ਚੈੱਕ ਕਰੋ ਭਾਜੀ, ਮਾਲ ਚੈੱਕ ਕਰੋ ਯਾਰ।
ਇਹਦਾ ਇੱਕੋ ਤਗੜਾ ਹੱਥ ਹੀ ਮਾਰਿਆ।
ਤਗੜਾ ਕੀ, ਬੰਦੇ ਦੇ ਗਲ ਚੋਂ ਖੋਹ ਕੇ ਲਿਆਏ ਆ।
ਕਿੰਨੇ ਪੈਸੇ ਦਿਆਂ ਫਿਰ?
ਬਾਈ ਹੁਣ ਤੁਹਾਨੂੰ ਆਪੇ ਹੀ ਪਤਾ ਆ, ਸਮਾਨ ਵੀ ਬਹੁਤ ਤਗੜਾ ਆ।
ਵੇਖ ਲਓ ਭਾਜੀ ਹੁਣ ਚਾਂਦੀ ਦੀ ਚੈਨੀ, ਸਮਾਨ ਵਧੀਆ ਹੈ।
ਚਲੋ, ਸਮਾਨ ਤਾਂ ਮਹਿੰਗਾ ਹੀ ਆ।
ਕਰੋ ਫਿਰ ਤੁਸੀਂ।
ਹਾਂ, ਕਰੋ ਕਿਰਪਾ ਫਿਰ।
ਲੋ ਫਿਰ ਮੁੰਡਿਓ, ਐਸ਼ ਕਰੋ ਹੁਣ।
ਹਾਂ।
ਆ ਸਾਰੇ ਪੈਸੇ ਲੈ ਆ।
ਭਾਜੀ ਬੜਾ ਦਿਲ ਵਿਖਾਇਆ ਅੱਜ ਤੇ ਯਾਰ।
ਮੈਂ ਕਹਿੰਦਾ ਤੁਸੀਂ ਨਿਆਰਾ ਲਿਆਤਾ ਯਾਰ।
ਹਾਂ, ਚਲੋ ਠੀਕ ਆ ਫਿਰ ਭਾਜੀ।
ਚਲੋ ਚਲੋ, ਅੱਗੇ ਹੋਰ ਹਿੰਮਤ ਮਾਰੋ ਥੋੜੀ ਜਿਹੀ।
ਕੋਈ ਨਹੀਂ, ਕੋਈ ਨਹੀਂ, ਸ਼ਾਮ ਨੂੰ ਭਾਜੀ ਆਏ ਅਸੀਂ ਤੁਹਾਡੇ ਕੋਲ।
Okay okay okay.
Okay.
ਬਈ ਮੁੰਡੇ ਤਾਂ ਬਹੁਤ ਵਧੀਆ ਮਿਲੇ ਆਪਾਂ ਨੂੰ। ਸਮਾਨ ਪਤਾ ਨਹੀਂ ਸਾਲੇ ਕਿੱਥੋਂ ਖੋਹ ਖੋਹ ਲਈ ਜਾਂਦੇ ਆ, ਲਿਆਉਂਦੇ ਵਧੀਆ ਆ। ਤੇ ਚਲੋ ਆਪਾਂ ਨੂੰ ਤਾਂ ਬੇਵਕੂਫ ਬੰਦੇ ਮਿਲੇ ਆ, ਪਰ ਆਪਾਂ ਸਮਾਨ ਵੇਚ ਕੇ ਪੈਸੇ ਚਾਰ ਕਮਾ ਲੈਣੇ ਆ। ਬਾਅਦ ਜੀ ਇਹਨਾਂ ਨੂੰ ਫੜਾ ਫੜੂ ਦੇਣਾ ਆਪਾਂ ਕਿਤੇ।
ਬਾਈ, ਮੇਰੀ ਚੈਨੀ ਖੋਹ ਲਈ ਯਾਰ।
ਕਿਹਨੇ ਖੋਲੀ ਚੈਨੀ ਤੇਰੀ?
ਬਾਈ, ਦੋ ਸਰਦਾਰ ਮੁੰਡੇ ਸੀ ਯਾਰ, ਇੱਕ ਸਰਦਾਰ ਸੀ, ਇੱਕ ਪਤਲਾ ਸੀ ਯਾਰ।
ਆਪਣੇ ਇਲਾਕੇ 'ਚ ਕਿਹਦੀ ਹਿੰਮਤ ਪੈ ਗਈ ਯਾਰ ਤੇਰੇ ਕੋਲ ਚੈਨੀ ਖੋਹਣ ਦੀ? ਉਹ ਵੀ ਮੇਰੇ ਭਰਾ ਕੋਲੋਂ ਚੈਨੀ ਖੋਹ ਲੈ ਗਿਆ ਕੋਈ?
ਆਹੋ ਆਹੋ।
ਇਹ ਕਿੱਦਾਂ ਹੋ ਗਿਆ ਯਾਰ? ਯਾਰ, ਇਹ ਤਾਂ ਬਹੁਤ ਗਲਤ ਕੰਮ ਹੋ ਗਿਆ।
ਹੂੰ, ਇਹ ਤਾਂ
ਬਾਈ ਯਾਰ, ਮੇਰੀ ਚੈਨੀ ਆ ਜਿਹੜੀ ਤੁਸੀਂ ਗਿਫਟ ਕੀਤੀ ਸੀ ਮੈਨੂੰ।
ਦੇਖੀ ਦੇਖੀ ਚਾਨੀ।
ਇਹ ਤੇਰੀ ਚੈਨੀ ਹੈ?
ਹਾਂਜੀ।
ਇਹੀ ਸ਼ਾਇਦ ਤੂੰ ਪਾਈ ਸੀ ਹਨਾ?
ਹਾਂਜੀ ਹਾਂਜੀ।
ਹਾਂ।
ਸਾਲੇ ਸਾਨੂੰ ਹੀ ਲੁੱਟ ਲੈ ਗਈ ਯਾਰ। ਇਹਦਾ ਮਤਲਬ ਚੋਰਾਂ ਨੂੰ ਮੋਰ ਪੈ ਗਏ।
ਹੂੰ।
ਯਾਰ, ਮੈਨੂੰ ਤਾਂ ਬਹੁਤ ਦੁੱਖ ਲੱਗਾ, ਮੈਂ ਤਾਂ ਉਹਨਾਂ ਨੂੰ ਪੈਸੇ ਸਾਰੇ ਦੇ ਬੈਠਾ।
ਹਾਂ।
ਓਏ ਹੋਏ ਹੋਏ। ਯਾਰ, ਇੱਕ ਸਰਦਾਰ, ਇੱਕ ਪਤਲਾ,
ਹੂੰ।
ਆਹ ਚੈਨੀ ਦੇ ਕੇ ਗਏ ਮੈਨੂੰ।
ਬਾਈ, ਇਹ ਤੇ ਆਪਣੀ ਚੈਨੀ ਆ।
ਨਹੀਂ।
ਇਹ ਆਪਣੀ ਹੈ ਨਾ?
ਹਾਂਜੀ ਹਾਂਜੀ।
ਯਾਰ, ਇਹ ਕੰਮ ਇਹ ਹੋ ਗਿਆ ਵੀ ਅੱਜ ਚੋਰਾਂ ਨੂੰ ਮੋਰ ਪੈ ਗਈ ਯਾਰ।
ਹੂੰ।
ਬਾਈ, ਤੁਹਾਨੂੰ ਕਿਹਾ ਸੀ ਗਲਤ ਕੰਮਾਂ ਦਾ ਗਲਤ ਨਤੀਜਾ ਹੁੰਦਾ।
ਨਤੀਜਾ ਤਾਂ ਗਲਤ ਹੁੰਦਾ ਮਨਪ੍ਰੀਤ, ਗੱਲ ਤਾਂ ਤੇਰੀ ਸਹੀ ਹੈ। ਆਪਾਂ ਨੂੰ ਕਿੰਨਾ ਦੁੱਖ ਲੱਗਦਾ ਜਦ ਕਿ ਆਪਣੀ ਮਿਹਨਤ ਦੀ ਚੀਜ਼ ਨਹੀਂ ਹੈਗੀ, ਤੇ ਜਿਹੜੇ ਵਿਚਾਰੇ ਮਿਹਨਤ ਕਰਕੇ ਰੁਪਈਆ ਰੁਪਈਆ ਜੋੜ ਕੇ ਸਮਾਨ ਬਣਾਉਂਦੇ ਆ, ਆਪਾਂ ਉਹਨਾਂ ਦਾ ਸਮਾਨ ਖੋਹ ਕੇ ਵੇਚ ਦਿੰਦੇ ਆ, ਉਹ ਵੀ ਕੌਡੀਆਂ ਦੇ ਭਾਅ, ਤੇ ਕਿੰਨੀਆਂ ਬਸ ਹਿੱਸਾ ਦਿੰਦੇ ਹੋਣਗੇ।
ਹੂੰ।
ਮਨਪ੍ਰੀਤ, ਅੱਜ ਤੋਂ ਬਾਅਦ ਆਹ ਕੰਮ ਬੰਦ। ਜਾਓ, ਐਸ਼ ਕਰੋ।